ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ।
ਭੈਣ ਜੀ, ਆਪਾਂ ਨਾ ਤੁਹਾਨੂੰ ਬੌਡੀ ਸਰਵਿਸ ਦੇ ਪੰਜ ਜੂਸ ਦਿੱਤੇ ਸੀਗੇ।
ਹਾਂਜੀ।
ਤੇ ਤੁਸੀਂ ਕਿਹੜੀ ਬਿਮਾਰੀ ਨਾਲ ਪੀੜਤ ਸੀਗੇ? ਪਰ ਆਪਾਂ ਤਾਂ ਬੌਡੀ ਦੀ ਸਰਵਿਸ ਕਰੀ ਸੀਗੀ।
ਹਾਂਜੀ।
ਤੇ ਕਿਹੜੀਆਂ ਕਿਹੜੀਆਂ ਬਿਮਾਰੀਆਂ ਤੁਹਾਡੀ ਠੀਕ ਹੋ ਗਈਆਂ?
ਮੇਰੀਆਂ ਜੀ ਇੱਕ ਤਾਂ ਬੈਕ ਪੇਨ ਤੇ ਸਰਵਾਈਕਲ ਠੀਕ ਹੋ ਗਈ ਜੀ, ਬਾਂਹ 'ਚ ਪੇਨ ਸੀ ਉਹ ਵੀ ਠੀਕ ਹੋ ਗਈ ਜੀ।
ਜੀ।
ਇਮਿਊਨਿਟੀ ਅਪ ਹੋ ਗਈ।
ਅੱਛਾ, ਤੇ ਕਿੰਨੀ ਕੁ ਦੇਰ ਤੋਂ ਬਿਮਾਰ ਚੱਲਦੇ ਆ ਰਹੇ ਸੀਗੇ?
ਮੈਂ ਜੀ ਦਸ ਬਾਰਾਂ ਸਾਲ ਪਹਿਲਾਂ ਦੀ ਬਿਮਾਰ ਹਾਂ ਜੀ।
ਅੱਛਾ, ਇੱਕ ਇੱਕ ਕਰੰਟ ਲੱਗਿਆ ਦੱਸਦੇ ਸੀਗੇ, ਉਹ ਕਦੋਂ ਲੱਗਿਆ ਸੀਗਾ?
ਪਹਿਲਾਂ ਥੋੜ੍ਹਾ ਸੀ, ਉਸ ਤੋਂ ਬਾਅਦ ਜ਼ਿਆਦਾ ਹੋ ਗਿਆ। ਦੋ ਹਜ਼ਾਰ ਅੱਠ ਦਾ ਜੀ।
ਅੱਛਾ, ਉਸ ਤੋਂ ਬਾਅਦ ਬਿਮਾਰੀਆਂ ਸ਼ੁਰੂ ਹੋਈਆਂ ਨੇ ਜੀ?
ਹਾਂਜੀ। ਹਾਂਜੀ, ਪ- ਉਸ ਤੋਂ ਉਦੋਂ ਮੈਨੂੰ ਬੈਕ ਪੇਨ ਹੋ ਗਈ, ਉਸ ਤੋਂ ਬਾਅਦ ਬਿਮਾਰੀਆਂ ਸ਼ੁਰੂ ਹੋ ਗਈਆਂ ਜੀ।
ਅੱਛਾ, ਤੇ ਫਿਰ ਦਵਾਈਆਂ ਦਵਾਈਆਂ ਲਈਆਂ ਹਸਪੀਟਲ ਹਸਪੀਟਲ ਤੋਂ ਕਿਧਰੋਂ?
ਹਾਂਜੀ, ਮੈਂ ਬਹੁਤ ਜ਼ਿਆਦਾ ਦਵਾਈਆਂ ਲੈਤੀਆਂ ਨੇ।
ਅੱਛਾ, ਹੁਣ ਬੋਡੀ ਸਰਵਿਸ ਪੈਕ ਲਏ ਨੂੰ ਕਿੰਨੀ ਦੇਰ ਹੋ ਗਈ ਤੁਹਾਨੂੰ?
ਮੈਨੂੰ ਬੋਡੀ ਸਰਵਿਸ ਪੈਕ ਲੈਣ ਨੂੰ ਜੀ ਡੇਢ ਕੁ ਮਹੀਨਾ ਹੋ ਗਿਆ ਜੀ।
ਅੱਛਾ, ਹੁਣ ਪੂਰਾ ਕੰਪਲੀਟ ਹੋ ਚੁੱਕਿਆ?
ਹਾਂਜੀ। ਹਾਂਜੀ ਹਾਂਜੀ, ਉਹ ਕੰਪਲੀਟ ਹੋ ਗਿਆ ਮੈਨੂੰ।
ਤੇ ਕਾਫੀ ਹਾਂਜੀ।
ਕਾਫੀ ਫੀਲ।
ਹੁਣ ਫਿਰ ਨਵੇਂ ਪਰਿਵਾਰ ਤੁਹਾਡੀ ਵੀਡੀਓ ਸੋਸ਼ਲ ਮੀਡੀਆ ਤੇ ਦੇਖਣਗੇ, ਤਾਂ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਪਰਿਵਾਰਾਂ ਨੂੰ ਵੀ ਕਿਵੇਂ ਲੱਗਿਆ ਤੁਹਾਨੂੰ?
ਮੈਂ ਇਹ ਹਰੇਕ ਭੈਣ ਭਾਈ ਨੂੰ ਕਹਿਣਾ ਚਾਹੁੰਦੀ ਹਾਂ ਜੀ ਵੀ ਹਰੇਕ ਬੋਡੀ ਸਰਵਿਸ ਜ਼ਰੂਰ ਯੂਜ ਯੂਜ ਕਰਕੇ ਦੇਖੇ ਜੀ।
ਹਾਂਜੀ, ਫਾਇਦਾ ਹੋਊਗਾ ਹੀ ਹੋਊਗਾ ਨਾ ਜੀ।
ਹੋਊਗਾ ਹੀ ਹੋਊਗਾ।
Thank you ਭੈਣ।